ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਿੱਧੂ ਮੂਸੇ ਵਾਲੇ ਦੇ ਕਤਲ ਨਾਲ ਸੰਬੰਧ ਰੱਖਣ ਵਾਲਾ ਇਹ ਕੈਟਾਗਰੀ ਦਾ ਗੈਂਗਸਟਰ ਦੀਪਕ ਟੀਨੂ ਨੂੰ ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਜੇਲ੍ਹ ਵਿੱਚੋਂ ਲੈ ਕੇ ਆਂਦਾ ਗਿਆ ਤੇ ਵੱਖ-ਵੱਖ ਡਾਕਟਰਾਂ ਨੂੰ ਦਿਖਾਇਆ ਗਿਆ। ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਵਿੱਚ ਮਾਨਸਾ ਦੇ ਸੀਆਈਏ ਇੰਚਾਰਜ ਪ੍ਰਿਤਪਾਲ ਸਿੰਘ ਕੋਲੋਂ ਇਹ ਦੀਪਕ ਟੀਨੂ ਫਰਾਰ ਹੋ ਗਿਆ ਸੀ। ਪ੍ਰਿਤਪਾਲ ਸਿੰਘ ਵੱਲੋਂ ਕਪੂਰਥਲੇ ਤੋਂ ਇਸ ਨੂੰ ਪੁੱਛਗਿੱਛ ਕੇ ਲਈ ਮਾਨਸਾ ਲੈ ਕੇ ਆਂਦਾ ਗਿਆ ਸੀ ਤੇ ਰਸਤੇ ਵਿੱਚੋਂ ਫਰਾਰ ਹੋ ਗਿਆ ਸੀ। ਪ੍ਰਿਤਪਾਲ ਸਿੰਘ ਸੀਆਈਏ ਇੰਚਾਰਜ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ, ਕਿਉਂਕਿ ਉਸ ਨੂੰ ਦੱਸਿਆ ਜਾ ਰਿਹਾ ਕਿ ਉਸ ਦੇ ਹੱਥ ਕੜੀ ਨਹੀਂ ਲਾਈ ਸੀ, ਉਸ ਨੂੰ ਇੱਕ ਜਗ੍ਹਾ ਤੇ ਰੱਖਿਆ ਗਿਆ ਸੀ। ਉਸ ਲਈ ਇਹ ਵੀ ਚਰਚਾਵਾਂ ਚੱਲ ਰਹੀਆਂ ਸਨ ਕਿ ਸੀਆਈਏ ਇੰਚਾਰਜ ਵੱਲੋਂ ਉਸ ਦੀ ਮਿਲੀ ਭੁਗਤ ਨਾਲ ਭੱਜਿਆ ਗਿਆ, ਜਿਸ ਦੇ ਖਿਲਾਫ ਜਿਹੜੀ ਸੀਆਈਏ ਇੰਚਾਰਜ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ ਤੇ ਮਾਮਲਾ ਦਰਜ ਕਰਕੇ ਉਸ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਸੀ। ਅੱਜ ਦੀਪਕ ਟੀਨੂ, ਜੋ ਏ ਕੈਟਾਗਰੀ ਦਾ ਗੈਂਗਸਟਰ ਆ, ਜਿਸ ਦੀ ਸਿੱਧੂ ਮੂਸੇ ਵਾਲੇ ਦੇ ਕਤਲ ਨਾਲ ਸੰਬੰਧ ਰੱਖਦਾ ਤੇ ਭਾਰੀ ਸੁਰੱਖਿਆ ਪ੍ਰਬੰਧਾਂ ਦੇ ਹੇਠ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲੈ ਕੇ ਆਂਦਾ ਗਿਆ ਤੇ ਵੱਖ-ਵੱਖ ਡਾਕਟਰਾਂ ਨੂੰ ਦਿਖਾ ਕੇ ਉਸ ਨੂੰ ਵਾਪਸ ਵੀ ਭੇਜਿਆ ਗਿਆ। ਸਿੱਧੂ ਮੂਸੇ ਵਾਲੇ ਦੇ ਕਤਲ ਨਾਲ ਸੰਬੰਧ ਰੱਖਣ ਵਾਲਾ ਏ ਕੈਟਾਗਰੀ ਦਾ ਗੈਂਗਸਟਰ ਦੀਪਕ ਟੀਨੂ, ਜਿਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਤੇ ਜੇਲ੍ਹ ਵਿੱਚੋਂ ਉਸ ਨੂੰ ਲੈ ਕੇ ਆਂਦਾ ਗਿਆ ਤੇ ਭਾਰੀ ਸੁਰੱਖਿਆ ਪ੍ਰਬੰਧਾਂ ਦੇ ਹੇਠ ਲੈ ਕੇ ਆਂਦਾ ਗਿਆ ਤੇ ਵੱਖ-ਵੱਖ ਡਾਕਟਰਾਂ ਨੂੰ ਦਿਖਾਉਣ ਤੋਂ ਬਾਅਦ ਉਸ ਨੂੰ ਵਾਪਸ ਭੇਜਿਆ ਗਿਆ। ਉਹਨਾਂ ਦੇ ਸਿਕਿਉਰਿਟੀ ਇੰਚਾਰਜ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ। ਕੀ ਕਹਿੰਦੇ ਨੇ ਇਸ ਮਾਮਲੇ ਨੂੰ ਲੈ ਕੇ, ਆਓ ਤੁਹਾਨੂੰ ਸੁਣਾਉਂਦੇ।
ਇੰਸਪੈਕਟਰ ਕਾਸ਼ੀਨਾਥ।
ਡਾਕਟਰ ਸਾਹਿਬ, ਕਿਸ ਮਾਮਲੇ 'ਚ ਲੈ ਕੇ ਆਏ ਸੀ ਔਰ ਕੌਣ ਹੈ ਗੈਂਗਸਟਰ?
ਦੀਪਕ ਨੇ ਜੀ। ਇਹਨਾਂ ਦੰਦਾਂ ਦੇ ਟ੍ਰੀਟਮੈਂਟ ਵਾਸਤੇ ਲੈ ਕੇ ਆਏ ਸੀ, ਉਹ ਟ੍ਰੀਟਮੈਂਟ ਹੋ ਗਿਆ, ਬਸ ਲੈ ਕੇ ਚਲੇ ਬਸ।
ਠੀਕ।
ਦੰਦਾਂ ਦੀ ਸਮੱਸਿਆ ਸੀ?
ਹਾਂਜੀ, ਦੰਦਾਂ ਦੀ ਸਮੱਸਿਆ।
ਕੋਈ ਔਰਥੋ ਨੂੰ ਵੀ ਦਿਖਾਇਆ, ਕਹਿੰਦੇ ਐਕਸਰੇ ਉਕਸਰੇ ਲਏ ਨੇ, ਕੋਈ ਹੋਰ ਵੀ ਹੈ?
ਐਕਸਰਾ ਲਿਆ ਸੀ, ਲੈਗ ਦਾ ਲਿਆ ਹੋਇਆ, ਉਹ ਠੀਕ ਹੈ।
ਲੈਗ ਦੀ ਪ੍ਰੋਬਲਮ ਵੀ ਸੀ?
ਹਾਂਜੀ।
ਠੀਕ ਹੈ।